ਝੱਲਿਆ ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਆਖੇ, ਕਰਕੇ ਪਿਆਰ ਨਿਭਾਉਣਾ ਔਖਾ। ਹਰ ਕੋਈ ਦੁੱਖਾਂ ਤੇ ਹੱਸ ਲੈਂਦਾ ਏ, ਕਿਸੇ ਦਾ ਦਰਦ ਵੰਡਾਉਣਾ ਔਖਾ। ਤੇ ਗੱਲਾਂ ਨਾਲ ਨਹੀਂ ਰੁਤਬੇ ਮਿਲਦੇ, ਜੋਗੀ ਭੇਸ ਵਟਾਉਣਾ ਔਖਾ। ਤੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਕੋਈ ਕਿਸੇ ਦੀ ਗੱਲ ਨਹੀਂ ਸਮਝਦਾ। ਉਹ ਬੱਲਿਆ ਲੋਕਾਂ ਨੂੰ ਸਮਝਾਉਣਾ ਔਖਾ, ਲੋਕਾਂ ਨੂੰ ਸਮਝਾਉਣਾ ਔਖਾ। ਅਲਿਫ ਇੰਜ ਨਹੀਂ ਲੱਗਦਾ ਜੀ ਮੇਰਾ, ਇਸ ਸ਼ਹਿਰ ਬਾਜ਼ਾਰ ਦੀ ਜੂਹ ਅੰਦਰ। ਸੂਈ ਗਮਾਂ ਦੀ ਸੀਨੇ ਅੰਦਰ ਚੁੱਭ ਰਹੀ ਏ, ਜਿੰਦ ਜਾਨ ਦਾ ਖਤਰਾ ਰੂਹ ਅੰਦਰ। ਤੇ ਜੀ ਕਰਦਾ ਏ ਮੇਰਾ ਕਿ ਜ਼ਹਿਰ ਖਾ ਲਵਾਂ, ਜੀ ਕਰਦਾ ਏ ਮੇਰਾ ਕਿ ਜ਼ਹਿਰ ਖਾ ਲਵਾਂ, ਜਾਂ ਡੁੱਬ ਮਰਾਂ ਕਿਸੇ ਖੂਹ ਅੰਦਰ। ਚੰਗੇ ਨਹੀਂ ਸਰਦਾਰ ਨਸੀਬ ਮੇਰੇ, ਹੋਇਆ ਖਾਸ ਨੀ ਮੰਤਰ ਸ਼ੂਹ ਅੰਦਰ, ਹੋਇਆ ਖਾਸ ਨੀ ਮੰਤਰ ਸ਼ੂਹ ਅੰਦਰ। ਬੁੱਲ੍ਹਿਆ ਉਹ ਇਸ਼ਕ ਪੁਰਾਣਾ ਹੋ ਜਾਂਦਾ, ਜਿਹਦੀ ਥਾਂ ਥਾਂ ਤੇ ਗੱਲਬਾਤ ਹੋਵੇ। ਹਰ ਇੱਕ ਵਿੱਚ ਕੋਈ ਫਰਕ ਨਹੀਂ ਰੱਖਦਾ, ਜਿਸ ਦੀ ਜੱਗ ਵਿੱਚ ਮਾਨਸ ਜਾਤ ਹੋਵੇ। ਬੁੱਲ੍ਹਿਆ ਮੈਂ ਕਿਹਨੂੰ ਦਿਖਾਵਾਂ ਲਕੀਰ ਇਸ਼ਕ ਦੀ, ਮੈਂ ਕੀ ਦੇਣਾ ਇਸ ਚੰਦਰੀ ਦੁਨੀਆ ਦਾ। ਇਹ ਰੱਬ ਨੂੰ ਪੱਥਰ ਕਹਿ ਜਾਂਦੀ, ਬਣਾਵਾਂ ਇੱਟਾਂ ਦੀ ਤਕਦੀਰ। ਤੇਰੇ ਨਾਲੋਂ ਜਾਵੇ ਖਿਸਕਦੀ, ਤੇਰੇ ਨਾਲੋਂ ਜਾਵੇ ਖਿਸਕਦੀ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਹਾਏ ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਸ਼ਾਮ ਨੂੰ ਡੁੱਬ ਜਾਣਾ, ਸ਼ਾਮ ਨੂੰ ਡੁੱਬ ਜਾਣਾ। ਐਨ ਅਕਲ ਨਹੀਂ ਆਉਂਦੀ ਮੂਰਖਾਂ ਨੂੰ, ਭਾਵੇਂ ਕੋਲ ਬਿਠਾ ਕੇ ਦਸੀਏ ਜੀ। ਝੂਠੇ ਯਾਰ ਦਾ ਸੀਨਾ ਨਹੀਂ ਸਾਫ਼ ਹੁੰਦਾ, ਭਾਵੇਂ ਨਾਲ ਜ਼ੁਬਾਨ ਦੇ ਚੱਟੀਏ ਜੀ। ਪੱਥਰ ਪਾਣੀਆਂ ਵਿੱਚ ਨਹੀਂ ਮੋਮ ਬਣਦੇ, ਭਾਵੇਂ 100 ਦਰਿਆ ਵਿੱਚ ਸੁੱਟੀਏ ਜੀ। ਮੁਹੰਮਦ ਬੂਟਿਆ ਕਦੇ ਰੰਨਾਂ ਮਿੱਤਾਂ ਨਹੀਂ ਹੋਈਆਂ, ਭਾਵੇਂ ਲੱਖ ਮੁਸੀਬਤਾਂ ਕੱਟੀਏ ਜੀ, ਭਾਵੇਂ ਲੱਖ ਮੁਸੀਬਤਾਂ ਕੱਟੀਏ ਜੀ। ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਤੇ ਮੈਂ ਸ਼ੁਕਰ ਕਰਾਂ ਲੱਖ ਵਾਰੀ।
ਤੇ ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਜੀਣਾ ਸਿੱਖਿਆ ਈ, ਮਰਨਾ ਵੀ ਸਿੱਖ ਸੱਜਣਾ। ਐਸਾ ਮਰ ਪੈ ਜਾਏ ਤੇਰਾ ਸ਼ੋਰ ਮਰਨਾ। ਮਰ ਜਾ ਮਰਨ ਤੋਂ ਪਹਿਲੇ ਜੇ ਮਰਨ ਹੁੰਦਾ, ਮਰ ਜਾ ਮਰਨ ਤੋਂ ਪਹਿਲੇ ਜੇ ਮਰਨ ਹੁੰਦਾ। ਚੰਗਾ ਨਹੀਂ ਹੋ ਕੇ ਸੀਨਾ ਚੋਰ ਮਰਨਾ। ਤੇ ਚੋਰ ਮਰਿਆਂ ਬਿਨਾਂ ਨਹੀਂ ਕੁਤਬ ਬਣਨਾ। ਕੁਤਬ ਉਦੋਂ ਬਣਨਾ ਜਦੋਂ ਚੋਰ ਮਰਨਾ। ਤੈਯੋਂ ਨੱਚ ਕੇ ਸਰਦਾਰ ਬੁੱਲ੍ਹੇ, ਅਸਾਂ ਨਹੀਂਓ ਮਰਨਾ ਕਿਸੇ ਹੋਰ ਮਰਨਾ, ਅਸਾਂ ਨਹੀਂਓ ਮਰਨਾ ਕਿਸੇ ਹੋਰ ਮਰਨਾ। ਅਕਲ ਆਖਦੀ ਨਜ਼ਰ ਨੂੰ ਰੱਖ ਨੀਵੀਂ, ਇਸ਼ਕ ਆਖਦਾ ਵੇਖਣਾ ਚਾਹੀਦਾ ਏ। ਅਕਲ ਰੋਕਦੀ ਏ ਪਰ ਇਸ਼ਕ ਆਖੇ ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਅਕਲ ਆਖਦੀ ਢੁੱਗੇ ਨੂੰ ਸਾਂਭ ਕੇ ਰੱਖ, ਆਪਣਾ ਆਪ ਸਮੇਟਣਾ ਚਾਹੀਦਾ ਏ। ਤੇ ਇਸ਼ਕ ਆਖਦਾ ਏ ਢੁੱਗੇ ਨੂੰ ਅੱਗ ਲਾਈਏ, ਢੁੱਗਾ ਬਾਲ ਕੇ ਸੇਕਣਾ ਚਾਹੀਦਾ ਏ, ਢੁੱਗਾ ਬਾਲ ਕੇ ਸੇਕਣਾ ਚਾਹੀਦਾ ਏ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।